ਸਵੇਰੇ ਉੱਠਣਾ ਵੀ ਭਾਰੀ ਆ।
ਆ ਲਓ ਦੀਦੀ, ਚਾਹ ਪੀ ਲਓ।
ਚਾਹ ਲੈ ਆਏ ਹੋ ਤੁਸੀਂ?
ਹਾਂਜੀ।
ਆਜੋ, ਬਹਿ ਜਾਓ।
ਕੋਈ ਨਹੀਂ, ਬੈਠੀ ਮੈਂ।
ਤੇ ਤੁਸੀਂ ਚਾਹ ਬਣਾਈ ਆ?
ਲੈ ਫਿਰ ਕੀ ਹੈ ਦੀਦੀ, ਮੈਂ ਚਾਹ ਨਹੀਂ ਬਣਾ ਸਕਦੀ?
ਨਹੀਂ, ਤੁਸੀਂ ਇੰਨੀ ਸਵਖਤੇ ਉੱਠ ਕੇ, ਥੋੜੇ ਲੇਟ ਉੱਠ ਜਾਂਦੇ।
ਵੈਸੇ ਨਾ ਮੈਂ ਉੱਠ ਜਾਂਦੀ ਹਾਂ ਟਾਈਮ ਨਾਲ, ਮੈਨੂੰ ਨਾ ਨੀਂਦ ਜੀ ਨਹੀਂ ਆਉਂਦੀ ਤੇ ਫਿਰ ਮੈਂ ਕਿਹਾ ਚਲ ਕੀ ਕਰਨਾ ਉੱਠ ਕੇ, ਕੰਮ ਧੰਦਾ ਹੀ ਕਰ ਲੈਂਦੀ ਹਾਂ।
ਠੀਕ ਆ, ਓਦਾਂ ਵੀ ਇਸ ਵੇਲੇ ਮੰਮੀ ਬਣਾ ਕੇ ਦਿੰਦੇ ਆ ਚਾਹ, ਮੈਂ ਨਹੀਂ ਬਣਾਉਂਦੀ।
ਅੱਛਾ ਅੱਛਾ।
ਮੰਮੀ ਬਣਾ ਬਣੂ ਦਿੰਦੇ ਆ ਤੇ ਮੈਂ ਫਿਰ ਉੱਠ ਕੇ ਬਸ ਚਾਹ ਹੀ ਪੀਣੀ ਹੁੰਦੀ ਹੈ ਪਹਿਲਾਂ।
ਚਲੋ ਵਧੀਆ।
ਫਿਰ ਕੋਈ ਕੰਮ। ਤੁਸੀਂ ਪੀ ਲਈ ਫਿਰ?
ਹਾਂ, ਅਸੀਂ।
ਨਹੀਂ ਤੇ ਲੈ ਆਉਣੀ, ਇਕੱਠੇ ਪੀ ਲੈਂਦੇ।
ਨਹੀਂ ਨਹੀਂ, ਮੈਂ ਪੀ ਲਈ ਹੈ।
ਠੀਕ ਆ।
ਮੈਨੂੰ ਵੀ ਸਵੇਰੇ ਸਵੇਰੇ ਹੁੰਦਾ ਵਾ ਕਿ ਪਹਿਲਾਂ ਚਾਹ ਪੀ ਲਾਂ, ਇਦਾਂ ਲੱਗਦਾ ਜਿੱਦਾਂ ਸਰੀਰ ਜਿਹਾ ਨਹੀਂ ਤੁਰਨ ਡਿਆ ਹੁੰਦਾ।
ਏਦਾਂ ਹੀ ਹੁੰਦਾ ਵਾ। ਮੈਂ ਆਪ ਤਾਂ ਹੀ ਮੰਮੀ ਮੈਨੂੰ ਇੱਥੇ ਪਹਿਲਾਂ ਲਿਆ ਦਿੰਦੀ ਆ ਚਾਹ ਵੀ ਉੱਠ ਪਹਿਲਾਂ ਚਾਹ ਪੀ ਲੈ ਤੂੰ ਦੁਬਾਰਾ ਤੇ ਮੁੜ ਕੇ ਕੰਮ ਧੰਦਾ ਕਰੀਏ।
ਹਾਂਜੀ।
ਬਾਕੀ ਓਦਾਂ ਨਾ ਹੁਣ ਦਿਲ ਦੁਲ ਲੱਗ ਗਿਆ ਵਾ ਤੁਹਾਡਾ ਇੱਥੇ?
ਦੀਦੀ ਲੱਗਾ ਹੀ ਆ, ਪਰ ਤੁਹਾਨੂੰ ਪਤਾ ਹੀ ਆ ਆਪਣੇ ਘਰ ਨਾਲ ਦੀ ਰੀਸ ਨਹੀਂ ਹੁੰਦੀ।
ਚੱਲ ਉਹ ਤੇ ਹੈ ਹੀ ਆ, ਕੋਈ ਗੱਲ ਨਹੀਂ, ਆਪੇ ਹੌਲੀ ਹੌਲੀ ਲੱਗ ਜੂਗਾ, ਹੁਣ ਲਾਉਣਾ ਹੀ ਪੈਣਾ ਵਾ।
ਉਹ ਤੇ ਹੈ ਹੀ ਆ, ਹੁਣ ਟਾਈਮ ਤੇ ਪਾਸ ਕਰਨਾ ਹੀ ਆ ਨਾ।
ਚੱਲ ਕੋਈ ਗੱਲ ਨਹੀਂ, ਟੈਨਸ਼ਨ ਨਾ ਲਿਆ ਕਰੋ ਕਿਸੇ ਗੱਲ ਦੀ, ਆਪੇ ਮਾਲਕ ਨੇ ਸਭ ਠੀਕ ਕਰ ਦੇਣਾ ਵਾ, ਫਿਰ ਦਿਨ ਮੋੜ ਦੇਣੇ ਆ।
ਹਾਂਜੀ, ਉਹਨਾਂ ਨੇ ਹੀ ਸਭ ਕੁਝ ਠੀਕ ਕਰਨਾ ਵਾ। ਉਦਾਂ ਮੈਂ ਵੀ ਨਾ ਕੋਈ ਦਈ ਆ, ਮੈਂ ਆਪਣੀ ਜੌਬ ਜੂਬ ਕਰ ਲੈਣੀ ਆ, ਹਨਾ, ਥੋੜਾ ਸੌਖਾ ਹੋ ਜਾਊਗਾ।
ਆਹੋ ਚੱਲ ਮੰਮੀ ਹੁਣੀ ਤੇ ਹੈਗੇ, ਉਹਨਾਂ ਨੇ ਘਰ ਦਾ ਸਾਂਭ ਲਿਆ ਕਰਨਾ ਵਾ। ਅੱਗੇ ਮੈਂ ਜਾਣੀ ਹਾਂ।
ਤੇ ਤੁਸੀਂ ਉੱਥੇ ਹੀ ਪੁੱਛਿਓ ਹਾਂ।
ਚੱਲ ਕੋਈ ਨਹੀਂ, ਮੈਂ ਗੱਲ ਕਰਕੇ ਵੇਖ ਲੂੰਗੀ।
ਵੀ ਜੇ ਕਿਸੇ ਟੀਚਰ ਦੀ ਲੋੜ ਹੋਏਗੀ ਤੇ ਮੈਂ ਵੀ ਉੱਥੇ ਲੱਗ ਜਾਵਾਂਗੀ।
ਆਹੋ ਕੋਈ ਗੱਲ ਨਹੀਂ, ਫਿਰ ਇਕੱਠੇ ਚੱਲ ਜਿਆ ਕਰਾਂਗੇ ਆਪਾਂ, ਹਨਾ, ਜੇ ਕੰਮ ਬਣ ਜੂਗਾ।
ਨਾਲੇ ਥੋੜੀ ਇਹਨਾਂ ਦੀ ਵੀ ਹੈਲਪ ਹੋ ਜੂਗੀ।
ਹਾਂ।
ਤੇ ਆਪੇ ਪਿੰਦਰ ਵੀ ਕੋਈ ਨਾ ਕੋਈ ਕੰਮ ਵੇਖ ਲੈਣਗੇ ਤੇ ਡੈਡੀ ਵੀ ਕਰਦੇ ਨੇ ਤੇ ਇਦਾਂ ਹੀ ਆ ਰਲ ਮਿਲ ਕੇ ਹੋ ਜਾਣਾ ਵਾ।
ਕੋਈ ਗੱਲ ਨਹੀਂ, ਵੇਖ ਲਾਂਗੇ, ਪੁੱਛ ਲੂੰਗੀ ਮੈਂ ਉਹਨਾਂ ਨੂੰ, ਜੇ ਤੇ ਹਨਾ ਲੋੜ ਹੋਊਗੀ ਤੇ ਫਿਰ ਤੇ ਆਪਾਂ ਦੋਵੇਂ ਇਕੱਠੀਆਂ ਚੱਲ ਜਿਆ ਕਰਾਂਗੇ।
ਹਾਂਜੀ, ਤੁਸੀਂ ਪੁੱਛ ਲਿਓ ਇੱਕ ਵਾਰੀ।
ਤੇ ਬਾਕੀ ਕੋਈ ਕਿਸੇ ਗੱਲ ਦੀ ਟੈਨਸ਼ਨ ਨਹੀਂ ਗੀ ਲੈਣੀ।
ਕੋਈ
ਠੀਕ ਆ ਨਾ?
ਹਾਏ ਹਾਏ, ਜੀਵਨ ਦੇ ਕੰਮ ਵੇਖ ਕਿੱਦਾਂ ਇਹਦੀ ਜ਼ਬਾਨ ਕਟਰ ਕਟਰ ਕਰਦੀ ਆ ਤੇ ਕਦੇ ਲੂਣਦਾਨੀ ਨੂੰ ਹੱਥ ਲਾਉਣ ਨੂੰ ਜੀ ਨਹੀਂ ਕਰਨ ਡਿਆ।
ਭੈਣ ਜੀ, ਤੁਹਾਨੂੰ ਕਿਹਨੇ ਕਿਹਾ ਤੜਕਾ ਲਾਉਣ ਨੂੰ?
ਤੇ ਦੱਸ, ਮੈਂ ਵਿਹਲੀ ਬੈਠੀ ਸੀ ਤੇ ਫਿਰ ਕੀ ਹੋ ਗਿਆ, ਮੈਂ ਲਾਗੋਂ ਸਬਜ਼ੀ ਬਣਾ ਦਿੰਨੀ।
ਸਬਜ਼ੀ ਬਣਾ ਦਿੰਨੀ ਆ ਨਾ, ਰੁੱਗਾਂ ਦੇ ਰੁੱਗ ਚੁੱਕ ਚੁੱਕ ਕੇ ਤੁਸੀਂ ਵਿੱਚ ਪਾਈ ਜਾਂਦੇ ਮਸਾਲਿਆਂ ਦੇ। ਮੈਂ ਤਾਂ ਜੇ ਸੌਦੇ ਨਾਲ ਮਹੀਨਾ ਕੱਢਣਾ ਵਾ, ਜਿਹੜੇ ਹਿਸਾਬ ਨਾਲ ਤੁਸੀਂ ਲੱਗੇ ਜੇ ਤੇ 10 ਦਿਨ ਨਹੀਂ ਲੰਘਣੇ ਸਾਡੇ, ਤੇ ਆਪਾਂ ਕਿੱਥੋਂ ਸੌਦਾ ਲਿਆਉਣਾ ਇੰਨਾ?
ਤੇ ਗੱਲ ਸੁਣ ਮੇਰੀ, ਸਾਰੇ ਜੀਆਂ ਨੇ ਖਾਣੀ, ਨਾਲੇ ਆਦਤ ਬਣੀ ਆ, ਚੱਜ ਦੀ ਚੀਜ਼ ਬਣਾਵਾਂਗੇ ਤੇ ਖਾਧੀ ਵੀ ਜਾਏਗੀ।
ਚੱਜ ਦੀਆਂ ਖਾ ਖਾ ਕੇ ਨਾ ਇੱਥੋਂ ਤੱਕ ਆ ਗਏ ਜੇ। ਜੇ ਕਿਤੇ ਉਦੋਂ ਸੋਚ ਸਮਝ ਕੇ ਚੱਲੇ ਹੁੰਦੇ ਨਾ, ਆਹ ਦਿਨ ਨਾ ਹੀ ਵੇਖਣੇ ਪੈਂਦੇ ਤੁਹਾਨੂੰ। ਥੋੜਾ ਜਿਹਾ ਨਾ ਕੰਟਰੋਲ ਕਰੋ ਆਪਣੇ ਹੱਥਾਂ ਤੇ। ਨਾਲੇ ਤੁਹਾਨੂੰ ਮੈਂ ਕਿਹਾ ਵੀ ਤੁਸੀਂ ਰਸੋਈ 'ਚ ਨਹੀਂ ਵੜਨਾ, ਰਸੋਈ 'ਚ ਆ ਕੇ ਨਾ ਤੇ ਸ਼ਰਮ ਕਰਨਗੀਆਂ। ਤੁਸੀਂ ਡੰਗਰਾਂ ਵੱਲ ਫੇਰਾ ਫੂਰਾ ਮਾਰਿਆ ਕਰੋ, ਉੱਥੋਂ ਬਾਰੀ ਬੂਰੀ ਮਾਰੋ ਤੇ ਗੋਹਾ ਗਾਹਾ ਸੁੱਟੋ। ਆਹ ਕੰਮ ਤੁਸੀਂ ਰਹਿਣ ਦਿਓ, ਇਹ ਸਾਨੂੰ ਤਰੀਕੇ ਨਾਲ ਚੱਲਣ ਦਿਓ, ਅਸੀਂ ਵੀ ਆਪਣਾ ਟਾਈਮ ਕੱਢਣਾ ਹੁੰਦਾ ਸੌਦੇ ਸਾਦੇ ਨਾਲ।
ਲੈ ਭੈਣਾ, ਬੰਦ ਕਰ ਦਿੰਨੀ।
ਕੋਈ ਗੱਲ ਨਹੀਂ, ਆਪੇ ਲਾ ਲਾਂਗੇ ਤੜਕਾ। ਜਾਓ ਤੁਸੀਂ ਡੰਗਰਾਂ ਥੱਲੇ ਮਾਂਜਾ ਮਾਰੋ।
ਮੈਂ ਸਗੋਂ ਆਖਿਆ ਵੀ ਨਾਲ ਹੱਥ ਵਟਾ ਦਿੰਦੀ ਆ ਤੇ ਸਗੋਂ ਤੂੰ ਉਲਟ ਪੈਣ ਡਈ ਆ ਮੈਨੂੰ। ਕਿਸੇ ਪਾਸੇ ਜੀਣ ਦੇ ਸਾਨੂੰ ਵੀ ਹੁਣ।
ਉਲਟ ਹਾਏ ਹਾਏ, ਉਲਟ ਪੈਣ ਡਈ ਆ। ਮੇਰੇ ਅੱਖਾਂ ਦੇ ਸਾਹਮਣੇ ਚੁੱਕ ਚੁੱਕ ਭਰ ਭਰ ਚੁੰਚੇ, ਭਰ ਭਰ ਚੁੰਚੇ ਵਿੱਚ, ਹੈ ਇੱਕ ਵੀ ਸੁੱਟ, ਦੋ ਵੀ ਸੁੱਟ, ਹਾਰ ਕੇ ਮੈਂ ਆਈ ਆ ਹੁਣ ਵੀ ਅੰਤਰੀ ਮੇਰੀ ਤੇ ਲੂਣਦਾਨੀ ਖਾਲੀ ਕਰ ਦੇਣੀ ਸਾਰੀ।
ਚੰਗਾ ਭੈਣੇ।
ਆ ਰੁਕ ਜਾ, ਰੁਕ ਜਾ ਇੱਕ ਮਿੰਟ, ਐਵੇਂ ਗੁੱਸਾ ਨਾ ਕਰ ਲਈ ਮੇਰੀ ਭੈਣ ਵੀ ਮੈਨੂੰ ਕਿਹਾ ਵਾ। ਚੱਲ ਆਹ ਭਾਂਡੇ ਪਏ ਚਾਰ ਕੇ ਉਹ ਮਾਂਜ ਦੋ।
ਚੱਲ ਕੋਈ ਨੀ ਮਾਂ।
ਇਹ ਮੈਂ ਕਿਹਾ ਚੱਲ ਨੋਹਾਂ ਧੀਆਂ ਦਾ ਕੰਮ ਆ, ਤੜਕੇ ਤੁੜਕੇ ਉਹ ਲਾਉਣਗੀਆਂ ਆਪੇ, ਸਾਨੂੰ ਕੀ ਲੋੜ ਆ ਲਾਉਣ ਦੀ।
ਚੱਲ ਨੀ ਭੈਣਾ, ਮਾਂਜ ਦਿੰਨੀ ਆ, ਜਾਨ ਵੀ ਛੱਡ ਮੇਰੀ। ਵੱਢ ਖਾਣ ਪੈਂਦੀ ਏ। ਤੂੰ ਦੱਸ ਭਲਾ ਮੈਂ ਕਿਹੜੀ ਨਿਆਣੀ ਏ, ਇੰਨੀਆਂ ਮੱਤਾਂ ਦੇਣ ਡਈ।
ਉਹ ਕੀ ਗੱਲ ਆ, ਬੜਾ ਸਿਰ ਸੁੱਟ ਕੇ ਬੈਠੀ ਆ, ਸੁੱਖ ਵਾ?
ਸੁੱਖ ਕਾਦੀ ਆ?
ਹੈਂ?
ਨਿਰਾ ਹੀ ਜਾੜਾ ਹੋਣ ਡਿਆ ਘਰ ਦਾ, ਨਿਰਾ ਹੀ ਜਾੜਾ। ਅੱਖੀਂ ਵੇਖ ਕੇ ਜਰਿਆ ਨਹੀਂ ਜਾਣ ਡਿਆ ਮੇਰੇ ਕੋ।
ਕਾਹਦਾ ਜਾੜਾ ਹੋ ਗਿਆ ਵਾ? ਹੋਇਆ ਕੀ, ਇਹ ਗੱਲ ਵੀ ਦੱਸੇਂਗੀ?
ਹੋਇਆ ਕੀ ਆ, ਤੁਹਾਡੀ ਭਰਜਾਈ ਡਈ ਤੜਕਾ ਲਾਉਣ ਸੁੱਖ ਨਾਲ, ਹੈ ਤੇ ਭਰ ਭਰ ਚਮਚੇ ਵਿੱਚ, ਭਰ ਭਰ ਚਮਚੇ ਵਿੱਚ।
ਹੂੰ।
ਮੇਰਾ ਤੇ ਵੇਖ ਕੇ ਤਬਕਾ ਨਿਕਲ ਗਿਆ ਹੈ। ਅਸੀਂ ਤਾਂ ਉਂਤਰਾ ਵਰਤਣੀਆਂ ਚੀਜ਼ਾਂ ਕਿਤੇ ਐ ਸਾਂਭ ਸੰਭਾਲ ਨਾਲ ਕਿਤੇ ਮਹੀਨਾ ਕੱਢਣਾ ਹੁੰਦਾ ਸੌਦੇ ਨਾਲ, ਜਿਹੜੇ ਹਿਸਾਬ ਨਾਲ ਇਹ ਲੱਗੀ ਸੀ, ਇਹਨੇ ਤਾਂ ਦੋਵਾਂ ਦਿਨਾਂ ਚ ਲੂਣਦਾਨੀ ਖਾਲੀ ਕਰ ਦੇਣੀ ਆ।
ਉਹ ਮੇਰੀ ਗੱਲ ਸੁਣ ਲਾ, ਉਹ ਕੋਈ ਗੱਲ ਨੀ, ਉਹ ਆਪਣੇ ਘਰ ਵੀ ਇਤਨਾ ਹੀ ਖੁੱਲਾ ਹੀ ਖਰਚਾ ਕਰਦੀ ਰਹੀ ਆ।
ਖੁੱਲਾ ਹੀ ਖਰਚਾ ਕੀਤਾ ਨਾ, ਤਾਂ ਹੀ ਤੇ ਆ ਦੇਣ ਆਏ ਆ। ਹੈ ਜੇ ਸੰਭਲ ਕੇ ਵਰਤਿਆ ਹੁੰਦਾ ਤੇ ਕਮ ਸੇ ਕਮ ਘਰੋਂ ਬੇਘਰ ਨਾ ਹੁੰਦੇ ਅੱਜ।
ਉਹ ਮੇਰੀ ਗੱਲ ਸੁਣ ਲਾ, ਜਿਹੜੀ ਬੰਦੇ ਨੂੰ ਆਦਤ ਪਈ ਹੋਏ ਨਾ, ਉਹ ਜਾਂਦੀ ਨੀ ਗੀ। ਤੇ ਬਾਕੀ ਗੱਲ ਇੱਕ ਹੋਰ ਵਾ, ਤੇ ਕੋਈ ਗੱਲ ਨੀ, ਉਹਨੇ ਆਪੇ ਸੈੱਟ ਹੋ ਜਾਣਾ ਵਾ।
ਪਰ
ਤੂੰ ਮਾੜਾ ਜਿਹਾ ਦੱਸ ਦੇਣਾ ਨਾ ਭੈਣ ਜੀ ਵੀ ਇਸ ਤਰ੍ਹਾਂ ਨਾ ਕਰਿਆ ਕਰੋ।
ਨਹੀਂ ਨਹੀਂ, ਮੈਂ ਨਹੀਂ ਏਦਾਂ ਕਹਿ ਸਕਦੀ। ਮੈਂ ਇੰਨੀ ਗੱਲ ਕਹੀ ਆ ਵੀ ਰੋਟੀ ਪਾਣੀ ਆਪੇ ਸ਼ਰਨ ਤੇ ਨਵ ਕਰਨਗੀਆਂ ਤੇ ਤੁਸੀਂ ਡੰਗਰਾਂ ਵੱਲ ਜਾ ਕੇ ਗੋਹੇ ਗਾਵੇ ਵੱਲ ਹੋਇਆ ਕਰੋ। ਆਹ ਗੱਲ ਕਹਿਤੀ ਜੇ ਮੈਂ।
ਕਹਿਤੀ ਆ?
ਆਹੋ।
ਚੱਲ ਕੋਈ ਗੱਲ ਨੀ, ਜੇ ਸਮਝਦਾਰ ਫਿਰ ਸਮਝ ਜਾਣਾ ਉਹਨਾਂ ਨੇ।
ਮੈਨੂੰ ਕਿਹੜਾ ਡਰ ਪਿਆ ਵਾ, ਹੈ? ਜੋ ਜੋ ਮੇਰੇ ਨਾਲ ਕਰਦੀ ਰਹੀ ਆ, ਮੈਨੂੰ ਕਿਹੜਾ ਭੁੱਲਦਾ ਵਾ।
ਉਹ ਚੱਲ ਮੇਰੀ ਗੱਲ ਸੁਣ ਲਾ, ਜੇ ਉਹ ਭੁੱਲੇ ਭੁਲੇਖੇ ਆਏ ਗਏ ਆ ਨਾ, ਤੇ ਬਹੁਤੀ ਆਵਾਜ਼ਾਰੀ ਨਾ ਦੇ, ਉਹ ਨਾ ਕੋਈ ਇੱਥੋਂ ਹੀ ਚੱਲ ਜਾਣ।
ਤੇ ਚੱਲ ਜਾਣ ਤੇ ਚੱਲ ਜਾਣ, ਸਾਨੂੰ ਠੇਕਾ ਨਹੀਂਗਾ ਇਹਨਾਂ ਦਾ।
ਉਹ ਜਾਂ ਫਿਰ ਵੀ ਜਿਤਨਾ ਮਰਜ਼ੀ ਮੇਰਾ ਭਰਾ ਵੱਡਾ ਵਾ, ਤੇ ਚੰਗਾ ਲੱਗੂਗਾ ਸੜਕਾਂ ਤੇ ਫਿਰਦਾ?
ਜੇ ਉਹ ਤੁਹਾਡਾ ਭਰਾ ਵੱਡਾ ਵਾ ਨਾ, ਤੇ ਆਪਣੇ ਵੱਡੇ ਭਰਾ ਨੂੰ ਸਮਝਾ ਦਿਓ ਫਿਰ ਵੀ ਇੱਥੇ ਖੁੱਲੇ ਹੱਥ ਨਹੀਂ ਚੱਲਣੇ, ਹੱਥ ਘੁੱਟ ਕੇ ਚੱਲਣਾ ਪੈਣਾ ਵਾ। ਜੇ ਆਪਾਂ ਇਹਦੇ ਵਾਂਗੂ ਸ਼ਰਲੇ ਡਾਏ ਹੁੰਦੇ ਤਾਂ ਅੱਜ ਆਪਾਂ ਵੀ ਸੜਕ ਤੇ ਹੋਣਾ ਸੀਗਾ।
ਉਹ ਚੱਲ ਕੋਈ ਗੱਲ ਨੀ ਗੀ, ਠੀਕ ਆ। ਹੁਣ ਨਾ ਤੂੰ ਰਮਾਨ ਕਰ ਤੇ ਨੂੰਹ ਆਪਣੇ ਨੂੰ ਕਿਹਾ ਕਰ ਵੀ ਰੋਟੀ ਪਾਣੀ ਉਹ ਕਰਿਆ ਕਰਨ। ਜੇ ਉਹ ਤੈਨੂੰ ਵੱਧ ਖਰਚੇ ਵਾਲੀ ਲੱਗਦੀ ਆ ਨਾ, ਤੇ ਉਹਨੇ ਆਪੇ ਸਮਝਾ ਦੇਣਾ ਨਵ ਨੇ ਉਹਨੂੰ, ਠੀਕ ਆ, ਵੀ ਮੰਮੀ ਤੁਸੀਂ ਘਰ ਦਾ ਰਸੋਈ ਦਾ ਕੰਮ ਨਾ ਕਰਿਆ ਕਰੋ, ਮੈਂ ਆਪੇ ਕਰ ਲਿਆ ਕਰੂੰ।
ਉਹ ਮੈਂ ਆਪੇ ਕਹਿਤਾ ਵਾ, ਐਡਾ ਡਰ ਨੀਗਾ ਮਾਰਿਆ ਮੈਨੂੰ ਤੁਹਾਡੀ ਭਰਜਾਈ ਦਾ।
ਉਹ ਡਰ ਨਹੀਂ ਮਾਰਿਆ ਮੈਨੂੰ, ਇਹ ਆ ਦੱਸਾਂ ਗੱਲ ਕੀ ਆ, ਤੈਨੂੰ ਨੀ ਗਾ ਗੱਲ ਦਾ ਪਤਾ, ਭੱਜੀਆਂ ਬਾਵਾਂ ਗੱਲ ਨੂੰ ਹੀ ਹੁੰਦੀਆਂ ਹੁੰਦੀਆਂ ਵਾ।
ਉਹ ਚੰਗਾ ਬਾਬਾ, ਮੈਨੂੰ ਬਹੁਤੀ ਸਿੱਖਿਆ ਨਾ ਦਿਓ ਤੁਸੀਂ, ਮੈਨੂੰ ਪਤਾ ਵਾ ਸਾਰਾ।
ਉਹਨੇ ਵੀ ਨਾ ਸਾਰੇ ਰਿਸ਼ਤੇਦਾਰ ਟੋਹ ਕੇ ਵੇਖ ਲਿਆ, ਕਿਸੇ ਨੇ ਨਿਗਾ ਝੱਲਿਆ।
ਝੱਲਦਾ ਵਾ ਕੋਈ? ਚੌਗੜੇ ਦਾ ਚੌਗੜਾ ਆਣ ਕੇ ਬਹਿ ਗਿਆ ਵਾ। ਇੱਕ ਜਣਾ ਹੋਵੇ, ਦੋ ਜਣਾ ਹੋਵੇ, ਕੋਈ ਰੋਟੀ ਦੇ ਦੇ ਕਿਸੇ ਨੂੰ।
ਚੱਲ ਕੋਈ ਗੱਲ ਨਹੀਂ। ਉਹ ਮੇਰੀ ਗੱਲ ਸੁਣ, ਮਹਾਰਾਜ ਗਾੜੀ ਹੱਥ ਜੋੜਿਆ ਕਰ, ਸੱਚਾ ਪਾਤਸ਼ਾਹ ਇਹੋ ਜਿਹਾ ਟਾਈਮ ਨਾ ਕਿਸੇ ਤੇ ਲਿਆਵੀਂ ਜਿਹੋ ਜਿਹਾ ਇੱਥੇ ਚੱਲਣ ਡਿਆ ਵਾ, ਠੀਕ ਨੀ?
ਤੇ ਜਿਹੜਾ ਬੰਦਾ ਆਪਣੇ ਹੱਥੀਂ ਇਹੋ ਜਿਹਾ ਟਾਈਮ ਲਿਆਵੇ ਤਾਂ ਉਹਦਾ ਫਿਰ ਕੀ ਕਰੇ ਕੋਈ?
ਉਹ ਚੱਲ ਕੋਈ ਗੱਲ ਨਹੀਂ, ਜੋ ਕਿਸੇ ਦੀ ਕਿਸਮਤ 'ਚ ਲਿਖਿਆ ਨਾ ਉਹ ਹੋ ਕੇ ਰਹਿਣਾ ਹੁੰਦਾ ਵਾ।
ਹੈਂ?
ਤੂੰ ਨਾ ਏਡੀ ਟੈਨਸ਼ਨ ਲਿਆ ਕਰ, ਤੇ ਪਰ ਇੱਕ ਗੱਲ ਹੀ ਆ, ਤੂੰ ਏਡੀ ਮੂੰਹ ਦੀ ਮਾੜੀ ਨਾ ਹੋਇਆ ਕਰ ਕਿਸੇ ਨਾਲ, ਠੀਕ ਆ ਨਾ?
ਮੈਂ ਮੂੰਹ ਦੀ ਮਾੜੀ ਨਹੀਂ ਹੁੰਦੀ।
ਆਹੋ।
ਮੇਰਾ ਜੀ ਨੀਗਾ ਕਰਦਾ ਕਿਸੇ ਨੂੰ ਗੱਲ ਕਹਿਣ ਨੂੰ ਕੋਈ।
ਜੀ ਨੀ ਕਰਦਾ ਤੇਰਾ।
ਪਰ ਮੈਂ ਕਰਾਂ ਕੀ?
ਕਰਨਾ ਕੁਰਨਾ ਕੀ ਆ, ਚੁੱਪ ਕਰਕੇ ਨਾ ਦੋ ਟਾਈਮ ਗੁਰਦੁਆਰੇ ਜਾਇਆ ਕਰ, ਆਪਣਾ ਮਨ ਸ਼ਾਂਤ ਰੱਖਿਆ ਕਰ, ਐਵੇਂ ਨਹੀਂ ਕਰੀ ਜਾਈਦਾ ਹੁੰਦਾ।
ਮਨ ਸ਼ਾਂਤ ਰੱਖਿਆ ਕਰ ਆਪਣਾ। ਮਨ ਸ਼ਾਂਤ ਕਿੱਥੋਂ ਹੋਵੇ ਜਦੋਂ ਸਾਰੇ ਆਣ ਕੇ ਵੜ ਗਏ ਇੱਥੇ। ਇਹਦੇ ਤੇ ਖਰਚਾ ਹੀ ਨਹੀਂ ਮਾਣ, ਸਾਡਾ ਤੇ ਦਿਵਾਲਾ ਕੱਢ ਦੇਣਾ ਇਹਨਾਂ ਨੇ ਸਾਰਿਆਂ ਨੇ।
ਚੱਲ, ਪਾਣੀ ਤੇ ਡਾਹ ਤਾ ਵਾ, ਪੱਠੇ ਬਾਅਦ ਚ ਹੀ ਪਾਉਂਦੇ ਆ। ਲੈ, ਡੈਡੀ, ਤੁਸੀਂ ਕਿੱਧਰ ਤੁਰ ਪਏ ਹੋ?
ਮੇਰੀ ਗੱਲ ਸੁਣ, ਮੈਨੂੰ ਉਹ ਸ਼ੀਰਾ ਕਹਿੰਦਾ ਸੀ ਵੀ 10 ਕੁ ਪੰਪ ਸਾਡੇ ਲੱਗਣੇ ਆ ਤੇ ਲਾ ਜੀਂ।
ਅੱਛਾ।
ਮੈਂ ਮਿਲਿਆ ਦੂੰ ਚ ਉਹਨੂੰ, ਮੈਂ ਕਿਹਾ ਚੱਲ ਮੈਂ ਕਰ ਕੁਰ ਲਿਆ ਕਰੂੰਗਾ ਸਪਰੇ, ਤੇ ਮੈਂ ਕਿਹਾ ਮੈਂ ਰੁਪਈਆ 500 ਐਵੇਂ ਲੈ ਆਉਣਾ ਵਾ।
ਪਰ ਡੈਡੀ, ਏਦਾਂ ਤੁਸੀਂ ਜਾਂਦੇ ਹੋ ਨਾ ਤੇ ਮੈਨੂੰ ਪਤਾ ਨਹੀਂ ਕੀ ਹੁੰਦਾ ਹੈ।
ਪੁੱਤ, ਮੇਰੀ ਗੱਲ ਸੁਣ, ਹੁਣ ਆਪਣੇ ਹਾਲਾਤਾਂ ਵੱਲ ਵੇਖੀਏ, ਰੋਟੀ ਵੀ ਤੇ ਖਾਣੀ ਆ। ਹੁਣ ਜਿੱਥੇ ਬੈਠੇ ਆ, ਕੱਲ ਨੂੰ ਉਹਨਾਂ ਨੂੰ ਵੀ ਤੇ ਕੋਈ ਥੋੜੇ ਬਹੁਤੇ ਦੇਣੇ ਪੈਣੇ ਆ। ਸੌਦਾ ਪੱਤਾ ਡਏ ਆ ਖਵਾਲਣ ਸਾਨੂੰ।
ਚਲੋ, ਉਹ ਤਾਂ ਗੱਲ ਤੁਹਾਡੀ ਬਿਲਕੁਲ ਸਹੀ ਹੈ।
ਹੈਂ?
ਤੇ ਚਲੋ ਕੋਈ ਨਹੀਂ, ਪਰ ਏਦਾਂ ਕਰੋ ਹਾਂ, ਥੋੜਾ ਠੰਡਾ ਹੋਣਾ ਦੋ ਹਾਂ।
ਟਾਈਮ ਹੀ ਲੱਗਣਾ ਫਿਰ, ਤੈਨੂੰ ਪਤਾ ਵਾ।
ਪਰ ਧੁੱਪ ਬੜੀ ਜੇ।
ਧੁੱਪ ਤੇ ਹੈ ਹੀ ਆ।
ਉਹ ਤੇ ਕੀ ਕਹਿਣ ਡਿਆ ਵਾ ਤੂੰ?
ਉਹ ਕੁਛ ਨਹੀਂ ਚਾਚੀ, ਚੱਲੇ ਸੀ ਸਪਰੇਅ ਕਰਨ।
ਮੈਂ ਚੱਲਦਾ ਵਾਂ, ਤੇ ਪੱਠਾ ਦੱਥਾ ਵੇਖ ਲਈਂ ਚੰਗਾ।
ਕੋਈ ਨਹੀਂ, ਮੈਂ ਬਾਅਦ ਚ ਪਾਉਣਾ ਵਾ। ਮੈਂ ਡੈਡੀ ਨੂੰ ਕਹਿਣ ਡਿਆ ਹਾਂ ਵੀ ਯਾਰ ਅਗਰ ਠਹਿਰ ਕੇ ਚੱਲ ਜਾਣਾ ਸੀ, ਧੁੱਪ ਬੜੀ ਏ।
ਵੇ ਮੇਰੀ ਗੱਲ ਸੁਣ ਪੁੱਤ, ਭਾਵੇਂ ਧੁੱਪ ਵਾ ਤੇ ਭਾਵੇਂ ਜੋ ਮਰਜ਼ੀ ਆ, ਹੁਣ ਕੰਮ ਤੇ ਕਰਨਾ ਹੀ ਪੈਣਾ ਵਾ। ਮੰਜੇ ਤੇ ਬੈਠਿਆਂ ਤੇ ਕਿਸੇ ਨੇ ਰੋਟੀਆਂ ਦੇਣੀਆਂ ਨਹੀਂ ਪੁੱਤ। ਹੁਣ ਕਰਨਗੇ ਤੇ ਸੌਦਾ ਪਾਣੀ ਲਿਆਉਣਗੇ, ਠੀਕ ਆ ਨਾ? ਤੂੰ ਵੀ ਸਮਝਣ ਡਿਆ ਨਾ ਮੇਰੀ ਗੱਲ ਨੂੰ, ਗੁੱਸਾ ਨਾ ਕਰੀਂ ਓਦਾਂ।
ਨਹੀਂ ਨਹੀਂ ਚਾਚੀ, ਗੁੱਸਾ ਕਾਹਦਾ ਕਰਨਾ ਮੈਂ।
ਪਰ ਨਾ ਪੁੱਤ, ਸ਼ਰਮ ਵੀ ਬੜੀ ਆਉਂਦੀ ਆ ਵੀ ਲੋਕਾਂ ਨੇ ਕਹਿਣਾ ਵਾ ਵੀ ਚੰਗੇ ਭਲੇ ਸੀਗੇ, ਹੈਂ, ਕਿੱਥੋਂ ਉੱਠ ਕੇ ਤੇ ਕਿੱਥੇ ਆ ਗਏ ਆ। ਹੁਣ ਲੋਕਾਂ ਦੀਆਂ ਸਪਰੇਵਾਂ ਕਰਦੇ ਚੰਗੇ ਲੱਗਦੇ ਤੁਸੀਂ? ਉਦੋਂ ਤੂੰ ਵੀ ਨਾ ਆਪਣੇ ਪਿਓ ਨੂੰ ਟੋਕਿਆ ਵੀ ਕਿੱਥੋਂ ਰੁੱਗਾਂ ਦੇ ਰੁੱਗ ਪੈਸੇ ਲੈ ਕੇ ਆਈ ਜੰਨਾ ਵਾ, ਹੈਂ?
ਚਾਚੀ, ਤੁਹਾਨੂੰ ਅੱਗੇ ਕਿੰਨੀ ਵਾਰੀ ਦੱਸ ਚੁੱਕਿਆ ਵਾਂ, ਮੈਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਤੇ ਜੇ ਪਤਾ ਹੁੰਦਾ ਨਾ ਤੇ ਮੈਂ ਇਹਨਾਂ ਨੂੰ ਡੱਕਦਾ ਨਾ।
ਫੇਰ ਪੁੱਤ ਮੇਰੀ ਗੱਲ ਸੁਣ, ਐਡਾ ਨਿਆਣਾ ਕੋਈ ਨਹੀਂ ਹੁੰਦਾ ਵੇ, ਤੂੰ ਵਿਆਹਿਆ ਵਰਿਆ ਵਾ ਹੁਣ।
ਪਰ ਜਦੋਂ ਕਿਸੇ ਨੇ ਦੱਸਣਾ ਹੀ ਨਹੀਂ ਕੁਝ, ਨਾ ਹੀ ਹਿਸਾਬ ਕਿਤਾਬ ਪੁੱਛਿਆ, ਤੁਹਾਡੇ ਸਾਹਮਣੇ ਨਿੱਕੇ ਨਿੱਕੇ ਹਾਂ ਇਹੋ ਸਭ ਕੁਝ ਕਰਦੇ ਰਹੇ, ਇਹਨਾਂ ਕਦੀ ਸਾਨੂੰ ਕੁਝ ਦੱਸਿਆ ਹੀ ਨਹੀਂ ਹੈਗਾ ਵੀ ਕਿੱਥੋਂ ਲਿਆਉਣ ਡਏ ਆ, ਕੀ ਕਰਨ ਡਏ ਆ।
ਜਦੋਂ ਮਾਂ ਪਿਓ ਗਲਤ ਹੁੰਦੇ ਆ ਨਾ, ਬੱਚੇ ਦੱਸਦੇ ਹੁੰਦੇ ਉਹਨਾਂ ਨੂੰ। ਤੁਸੀਂ ਤੇ ਆਪ ਸੈਰ ਸੁਲਫੀਆਂ ਕਰਦੇ ਫਿਰਦੇ ਸੀ, ਇੱਕ ਗੱਡੀ 'ਚ ਉਤਰ ਕੇ ਦੂਜੀ ਗੱਡੀ ਦੇ ਵਿੱਚ। ਨਾ ਤੈਨੂੰ ਨਹੀਂ ਪਤਾ ਲੱਗਦਾ ਵੀ ਜੇ ਚਾਚੇ ਦੀ ਪੈਲੀ ਇੰਨੀ ਆ ਤੇ ਓਨੀ ਸਾਡੀ ਆ, ਜੇ ਉਹਨਾਂ ਕੋਲ ਗੱਡੀਆਂ ਨੇ ਤੇ ਸਾਡੇ ਕੋਲ ਕਿੱਥੋਂ ਆਉਂਦੀਆਂ ਵਾ?
ਮੈਂ ਪੁੱਛਦਾ ਹੁੰਨਾ ਹਾਂ, ਆਂਦੇ ਸੀ ਉਹ ਕੰਮ ਨਹੀਂ ਕਰਦੇ, ਅਸੀਂ ਵੇਖ ਕਿੰਨੀ ਮਿਹਨਤ ਕਰਨੇ ਆ। ਤੇ ਮੈਂ ਤੇ ਰਿਹਾ ਭੁਲੇਖੇ 'ਚ।
ਆ ਵੇਖ ਲਈ ਨਾ ਮਿਹਨਤ ਹੁਣ, ਹੁਣ ਹੋਣੀ ਅਸਲੀ ਮਿਹਨਤ। ਹੁਣ ਪੰਪ ਪਾਇਆ ਈ ਉਹ ਮੋਢੇ ਦੇ ਉੱਤੇ ਤੇ ਕੁਛ ਨਹੀਂ ਬਣਨਾ। ਇੰਨਾ ਪੈਸਾ ਨਾਲ ਕੀ ਬਣਨਾ ਵਾ?
ਕੋਈ ਨਹੀਂ, ਉਹਦਾ ਮੈਂ ਨਾ ਕੀਤੀ ਇੱਕ ਦੋ ਥਾਈਂ ਹੋਰ ਗੱਲ, ਜੇ ਤੇ ਬਣ ਗਈ ਨਾ ਉੱਥੇ ਤੇ ਚਲੋ ਕੋਈ 10-12 ਹਜ਼ਾਰ ਰੁਪਇਆ ਮਿਲ ਹੀ ਜਾਣਾ ਕਰਨਾ ਮੈਨੂੰ।
ਚੱਲ ਪੁੱਤ, ਚੰਗੀ ਗੱਲ ਹੀ ਆ। ਹੁਣ ਜਿੰਨੇ ਜੀ ਓਨੇ ਕਮਾਓਗੇ ਤੇ ਫੇਰ ਕੁਛ ਬਣਨਾ ਵਾ, ਠੀਕ ਆ ਨਾ?
ਪਰ ਇਹ ਆ ਵੀ ਮੈਂ ਕਿਹਾ ਵੀ ਡੈਡੀ ਨੂੰ ਇਸ ਕੰਮ ਤੋਂ ਹਟਾਉਣਾ।
ਚੱਲ ਉਹ ਤੇਰੀ ਮਰਜ਼ੀ ਆ। ਹੁਣ ਏਦਾਂ ਕਰੋ, ਨਵ ਵਾਸਤੇ ਵੀ ਕੋਈ ਨੌਕਰੀ ਲੱਭੋ। ਓਦਾਂ ਤੇ ਗੱਲਾਂ ਕਰਦੇ ਨਾ ਤੁਸੀਂ ਸ਼ਰਨ ਨੂੰ ਵੀ ਨੌਕਰੀ ਤੇ ਲਾਤੀ ਆ, ਹੈਂ, ਲੋਕੀ ਗੱਲਾਂ ਕਰਦੇ, ਸਾਨੂੰ ਸ਼ਰਮ ਆਉਂਦੀ ਅੱਡੇ ਦੇ ਵਿੱਚ ਖਲੋਤਿਆਂ, ਲੋਕੀ 20-20 ਗੱਲਾਂ ਕਰਦੇ ਸੀ। ਵੇਖ ਲਾ ਹੁਣ, ਹੁਣ ਸ਼ਰਨ ਸਾਡੇ ਘਰ ਦੀ ਧੁੱਖ ਕੱਢਣ ਡਈ ਆ। ਤੁਸੀਂ ਵੀ ਨਵ ਵਾਸਤੇ ਕੋਈ ਨੌਕਰੀ ਲੱਭੋ ਹੁਣ ਤੇ ਤੋਰੋ ਉਹਨੂੰ ਵੀ ਨੌਕਰੀ ਤੇ, ਫੇਰ ਤੁਹਾਡੀ ਧੁੱਖ ਨਿਕਲਣੀ ਆ। ਥੋੜਾ ਬਹੁਤਾ ਤੂੰ ਕਮਾ, ਥੋੜਾ ਬਹੁਤਾ ਨਵ ਕਮਾਵੇ, ਜੇ ਨਹੀਂ ਮਾਂ ਪਿਓ ਨੂੰ ਕੁਛ ਕਰਨ ਦੇਣਾ ਤੇ।
ਚਲੋ ਕੋਈ ਨਹੀਂ, ਉਹ ਤੇ ਫਿਰ ਕਰਾਂਗੇ।
ਓਦਾਂ ਨਾ ਗੱਲਾਂ ਮੈਂ ਕਰਦੀ ਸੱਚੀਆਂ, ਲੱਗਦੀਆਂ ਤੇ ਬੁਰੀਆਂ ਹੀ ਆ, ਪਰ ਚੱਲ ਕੀ ਕਰਨਾ ਫਿਰ। ਆ ਜਾ ਹੁਣ।
ਚਾਚੀ ਵੀ ਨਾ ਵਹਿੰਦੀ ਨਹੀਂ ਕੋਈ ਵੀ ਕੀ ਕਹਿਣਾ ਤੇ ਕੀ ਨਹੀਂ, ਇੰਨੀ ਬੇਇੱਜ਼ਤੀ।
ਕੀ ਹੋਇਆ ਵਾ?
ਕੀ ਦੱਸਾਂ ਨਵਦੀਪ ਤੈਨੂੰ ਮੈਂ।
ਕੀ ਗੱਲ ਹੋਈ ਆ?
ਪਾਣੀ ਪੂਣੀ ਡਾਹ ਕੇ ਹਟਿਆ ਹਾਂ ਡੰਗਰਾਂ ਨੂੰ ਇਹਨਾਂ ਦੇ। ਤੇ ਡੈਡੀ ਚੱਲੇ ਕਿਤੇ ਸਪਰੇਅ ਕਰਨ ਕਿਸੇ ਦੇ। ਅੱਛਾ। ਤੇ ਮੈਂ ਸਗੋਂ ਉਹਨਾਂ ਨੂੰ ਇੰਨੀ ਕੁ ਗੱਲ ਕਹੀ, ਮੈਂ ਕਿਹਾ ਵੀ ਡੈਡੀ ਧੁੱਪ ਬੜੀ ਏ, ਨਾ ਜਾਓ ਅਜੇ। ਤੇ ਮਗਰੇ ਚਾਚੀ ਚਲ ਗਈ। ਇੰਨੀ ਬੇਇੱਜ਼ਤੀ ਕੀਤੀ ਨਾ, ਪੁੱਛ ਨਾ ਕੋਈ।
ਚੱਲ ਪਿੰਦਰ, ਕੋਈ ਗੱਲ ਨਹੀਂ, ਹੁਣ ਅਸੀਂ ਉਹਨਾਂ ਦੇ ਘਰ ਰਹਿੰਦੇ ਆ, ਨਾਲੇ ਹੁਣ ਉਹਨਾਂ ਦਾ ਟਾਈਮ ਆ, ਤੇ ਜੇ ਅਸੀਂ ਦੋ ਚਾਰ ਗੱਲਾਂ ਸੁਣ ਵੀ ਲਵਾਂਗੇ ਤੇ ਐਡੀ ਕੋਈ ਗੱਲ ਨਹੀਂ ਹੈਗੀ। ਐਵੇਂ ਗੁੱਸਾ ਕਿਹੜੀ ਗੱਲੋਂ ਕਰਨ ਡਏ ਹੋ ਤੁਸੀਂ?
ਉਹ ਤੇ ਚੱਲ ਤੇਰੀ ਗੱਲ ਸਹੀ ਹੈ, ਪਰ ਮਾੜਾ ਮੋਟਾ ਵੇਖਣ ਤੇ ਸਹੀ ਕਿ ਕਿਹੜੀ ਗੱਲ ਕਰਨੀ, ਕਿਹੜੀ ਨਹੀਂ ਕਰਨੀ।
ਉਹ ਤੇ ਹੁਣ ਉਹਨਾਂ ਨੂੰ ਸੋਚਣਾ ਚਾਹੀਦਾ ਵਾ ਨਾ। ਤੇ ਚੱਲ ਜੇ ਹੁਣ ਉਹ ਕਹਿਣ ਵੀ ਦੇਣ, ਤੁਸੀਂ ਇੱਕ ਕੰਨ ਸੁਣਿਆ ਕਰੋ, ਦੂਜੇ ਕੰਨ ਗੱਲ ਕੱਢ ਦਿਆ ਕਰੋ।
ਇਹ ਤੁਸੀਂ ਵੀ ਪਹਿਲਾਂ ਐਸ਼ਾਂ ਕਰਦੇ ਹੋ ਨਾ, ਤੈਨੂੰ ਕੁਝ ਨਹੀਂ ਪਤਾ। ਮੈਂ ਵੀ ਚਾਚੀ ਸੱਚੀ ਨਹੀਂ ਪਤਾ, ਹੁਣ ਮੈਂ ਕਿੱਦਾਂ ਯਕੀਨ ਦਿਵਾਵਾਂ ਇਹਨਾਂ ਨੂੰ ਭਲਾ? ਜੇ ਮੈਨੂੰ ਪਤਾ ਹੁੰਦਾ ਤਾਂ ਮੈਂ ਏਦਾਂ ਹੋਣ ਦੇਣਾ ਸੀ? ਕਦੇ ਵੀ ਨਾ।
ਉਹ ਤੇ ਗੱਲ ਤੁਹਾਡੀ ਸਹੀ ਆ। ਤੇ ਚੱਲ ਪਿੰਦਰ, ਪਤਾ ਕੀ ਕਰੀਏ ਆਪਾਂ ਹੁਣ, ਤੁਸੀਂ ਵੀ ਕੋਈ ਕੰਮ ਕੁਮ ਲੱਭੋ।
ਨਵਦੀਪ, ਮੈਂ ਤਾਂ ਤੂੰ ਕਿੰਨੇ ਥਾਈਂ ਕੀਤਾ ਪਤਾ, ਹੁਣ ਜੇ ਕਿਸੇ ਬੰਨੇ ਫੋਨ ਆਉਂਦਾ ਤੇ ਫੇਰ ਹੀ ਹੈ। ਹੁਣ ਧੱਕੇ ਨਾਲ ਜਾ ਕੇ ਤੇ ਕਿਸੇ ਦੇ ਲੱਗ ਨਹੀਂ ਜਾਣਾ ਹੈਗਾ।
ਇਹ ਵਾ ਕਿ ਚਲੋ ਬੰਦਾ ਤੁਰਿਆ ਫਿਰਦਾ ਰਹੇ, ਕਿਤੇ ਨਾ ਕਿਤੇ ਤੇ ਕੰਮ ਮਿਲੂਗਾ, ਐਡੀ ਗੱਲ ਥੋੜੀ ਆ ਤੇ ਸਾਰੀ ਜਗ੍ਹਾ ਤੋਂ ਕੰਮ ਹੋ ਗਏ ਨੇ। ਤੇ ਨਾਲੇ ਮੈਂ ਵੀ ਸ਼ਰਨ ਦੀਦੀ ਨੂੰ ਕਿਹਾ ਵਾ ਕਿ ਤੁਸੀਂ ਆਪਣੇ ਸਕੂਲ 'ਚ ਪਤਾ ਕਰਕੇ ਆਇਓ, ਜੇ ਕਿਸੇ ਟੀਚਰ ਦੀ ਲੋੜ ਹੋਗੀ ਨਾ ਤੇ ਮੈਂ ਵੀ ਉੱਥੇ ਚੱਲ ਜਿਆ ਕਰਾਂਗੀ।
ਚੱਲ ਕੋਈ ਨਹੀਂ, ਹੁਣ ਰਲ ਮਿਲ ਕੇ ਕਰਨਾ ਹੀ ਪੈਣਾ ਵਾ।
ਵੇਖਿਓ, ਜਦੋਂ ਡੈਡੀ ਨੇ ਵੀ ਚਾਰ ਪੈਸੇ ਕਮਾਇਆ ਕਰਨੇ, ਤੁਸੀਂ ਵੀ ਚੱਲ ਗਿਆ ਕਰੇ, ਮੈਂ ਵੀ ਚੱਲ ਗਈ ਕਰੀ, ਆਪੇ ਸਾਡਾ ਹੱਥ ਸੁਖਾਲਾ ਹੋ ਜਾਣਾ ਵਾ।
ਚਲੋ, ਸਭ ਤੋਂ ਪਹਿਲਾਂ ਨਾ ਕੋਈ ਮਾੜਾ ਚੰਗਾ ਘਰ ਵੇਖਾਂਗੇ।
ਹਾਂਜੀ, ਕੋਈ ਨਹੀਂ।
ਇਹਨਾਂ ਦੀਆਂ ਗੱਲਾਂ ਨਹੀਂ ਸੁਣੀਆਂ ਜਾਂਦੀਆਂ।
ਇਹ ਵਾ ਕਿ
ਨਾਲੇ ਕੰਮ ਵੀ ਕਰਨੇ ਨੌਕਰਾਂ ਵਾਂਗੂ ਇਹਨਾਂ ਦਾ, ਉੱਤੋਂ ਗੱਲਾਂ ਵੀ ਕਰੀ
ਉਹ ਤੇ ਹੁਣ ਤੁਸੀਂ ਸਿਆਣੇ ਹੋ, ਕਰਨਾ ਹੀ ਪੈਣਾ ਵਾ। ਤੇ ਐਵੇਂ ਨਾ ਗੁੱਸਾ ਨਹੀਂ ਕਰੀਦਾ ਹੁੰਦਾ, ਕਿਸੇ ਦੀ ਪਰਵਾਹ ਨਹੀਂ ਕਰਨੀ, ਬਸ ਚੁੱਪ ਕਰਕੇ ਨਾ ਆਪਣੇ ਤੁਸੀਂ ਕੰਮ ਵੱਲ ਧਿਆਨ ਦਿਓ।
ਪਈ ਆ ਲੰਮੀ?
ਆਹੋ, ਬਹਿ ਹੀ ਗਈ ਘੜੀ।
ਗਰਮੀ ਬੜੀ।
ਪਾਣੀ ਲਿਆਵਾਂ?
ਥੱਕ ਗਿਆ ਯਾਰ ਮੈਂ ਤੇ।
ਪਾਣੀ?
ਨਹੀਂ, ਪਾਣੀ ਤੇ ਮੈਂ ਮੋਟਰ ਤੋਂ ਪੀ ਆਇਆ ਵਾਂ। ਆਹ ਲੈ, ਰੁਪਈਆ 500 ਬਣਿਆ ਸੀ, ਰੱਖ ਲਾ।
500? ਗਏ ਤੇ ਤੁਸੀਂ ਬੜੇ ਚਿਰਾਂ ਦੇ ਸੀ ਤੇ 500 ਹੀ ਬਣਿਆ।
ਸ਼ਦੈਣੇ 10 ਪੰਪ ਲੱਗੇ ਆ, 50 ਰੁਪਈਏ ਪੰਪ ਦੇ ਤੇ 500 ਹੀ ਬਣਨਾ ਸੀ।
ਹਾਏ ਹਾਏ, ਹੁਣ ਤੇਰਾ 500 ਨੂੰ ਹੁਣ ਤੇ ਤਰਸ ਗਏ ਆ। ਹੁਣ ਤੇਰਾ 500 ਰੁਪਈਆ ਲੈ ਕੇ ਜਾਣਾ ਤੇ ਝੱਟ ਹੀ ਖਰਚ ਆਉਣਾ। ਹੈਂ, ਤੇ ਹੁਣ ਵੇਖ ਲੈ।
ਸਮੇਂ ਸਮੇਂ ਦੀ ਗੱਲ ਆ, ਕੀ ਕਰਨਾ ਹੁਣ ਫਿਰ। ਹੁਣ ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਹੁਣ ਭੁੱਲ ਜਾਓ ਵੀ ਪਿੱਛੇ ਅਸੀਂ ਕੀ ਹਾਂ। ਹੁਣ ਸਮਝ ਲਓ ਵੀ ਅਸੀਂ ਰੋਟੀ ਖਾਣੀ ਬਸ ਕਮਾ ਕੇ। ਜਿਹੜੇ ਦਿਮਾਗ 'ਚ ਗੱਲ ਆਉਂਦੀ ਆ ਨਾ, ਸਾਡੀਆਂ ਕੋਠੀਆਂ ਸੀ, ਸਾਡੀਆਂ ਕਾਰਾਂ ਸੀ, ਸਾਡੇ ਕੋਲ ਮੱਝਾਂ ਸੀ, ਅਸੀਂ ਬੜੀ ਵਧੀਆ ਹੁੰਦੇ ਹਾਂ, ਸਾਰਾ ਕੁਝ ਭੁੱਲ ਜਾਓ। ਸਮਝ ਲਓ ਵੀ ਕੋਈ ਫਿਲਮ ਵੇਖੀ ਆ, ਫੇਰ ਟਾਈਮ ਲੰਘਣਾ ਜੇ।
ਚਲੋ, ਕੀ ਕੀਤਾ ਜਾਏ ਹੁਣ, ਜਿਹੜਾ ਟਾਈਮ ਲੰਘ ਹੀ ਗਿਆ ਵਾ।
ਹੁਣ ਇਹ 500 ਨੂੰ 50,000 ਸਮਝੀਂ, ਇਹਦੇ ਵਿੱਚੋਂ 5 ਰੁਪਈਏ ਵੀ ਜਿਹੜੇ ਖਰਚਣੇ ਆ ਨਾ, ਸੋਚ ਸਮਝ ਕੇ ਖਰਚਣੇ ਆ।
ਮੈਂ ਤਾਂ ਹੋਰ ਇੱਕ ਗੱਲ ਆਹਨੀ।
ਹਾਂ।
ਕਿਤੇ ਹੋਰ ਥੋੜੇ ਬਹੁਤੇ ਦਿਨ ਦੁਨ ਲਾ ਕੇ ਨਾ, ਇਹਨੂੰ ਕਿਤੇ 2000 ਦਾ ਸੌਦਾ ਪਾ ਦੋ, ਗੱਲਾਂ ਬੜੀਆਂ ਕਰਦੀ ਹੈ।
ਕੋਈ ਗੱਲ ਨਹੀਂ, ਪਾ ਦਾਂਗੇ। ਕੋਈ ਪਿੰਦਰ ਨੂੰ ਵੀ ਕਹਿਣਾ ਵੀ ਤੂੰ ਵੀ ਕੋਈ ਹੀਲਾ ਵਸੀਲਾ ਕਰ। ਚੱਲ ਪੱਠਾ ਦੱਥਾ ਵਿਚਾਰਾ ਹੁਣ ਪਾਈ ਜਾਂਦਾ ਵਾ, ਤੇ ਤੂੰ ਵੀ ਮਿੱਠੇ ਪਿਆਰੇ ਬਣ ਕੇ ਟਾਈਮ ਕੱਟ। ਜੇ ਆਂਦੀ ਹੁੰਦੀ ਗੋਹਾ ਗਾਇਆ ਸੁੱਟ ਦਿਆ ਕਰ, ਕੋਈ ਗੱਲ ਨਹੀਂ।
ਮੈਂ ਤਾਂ ਬਥੇਰਾ ਆਪਣੇ ਵੱਲੋਂ ਪੈਂਦੀ ਆ, ਜੇ ਕਿਤੇ ਰਸੋਈ 'ਚ ਗਈ ਹਾਂ ਤੇ ਗੱਲਾਂ ਕਰਦੀ ਸੀ, ਆਂਦੀ ਰਸੋਈ 'ਚ ਨਹੀਂ ਆਉਣਾ।
ਹੁਣ ਮੈਨੂੰ ਥੋੜਾ ਜਿਹਾ ਕੰਮ ਹੋਰ ਮਿਲ ਗਿਆ ਵਾ ਨਾਲ, 500-700 ਫੇਰ ਲਿਆਉਂਗਾ ਤੇ ਜੋੜ ਜਾੜ ਕੇ ਤੇ ਚੱਲ ਫਿਰ ਇਹਨਾਂ ਨੂੰ 2000 ਦੇ ਦਾਂਗੇ ਵੀ ਆਹ ਲਓ ਸੌਦਾ ਪੱਤਾ ਲੈ ਆਓ।
ਆਹੋ, ਚੱਲ ਫਿਰ ਹੁਣ ਕੀ ਕੀਤਾ ਜਾਏ।
ਠੀਕ ਆ ਨਾ? ਚੱਲ ਘਰ ਦਾ ਕਿਰਾਇਆ ਤੇ ਬਚਣ ਡਿਆ ਨਾ।